ਲਓ ਜੀ ਬਾਈ, ਇੱਕ ਟਰੈਕਟਰ ਹੋਰ ਪੰਜ ਸੌ ਪਝੱਤਰ, ਇਹ ਵੀ ਸਰਪੰਚ ਹੈ, ਕਰੋ ਚੈੱਕ। ਬਾਕੀ ਕੰਡੀਸ਼ਨ ਤੁਹਾਡੇ ਮੂਰੇ ਬਾਈ। ਮਨਾ ਜੀ ਕਹਿੰਦੇ ਆ ਲਿਟ ਲਿਟ ਕੇ ਦੇਖਦੇ ਹੋਏ। ਮਨੇ ਕਿੰਨਾ ਮਾਡਲ ਲਿਖਦਾ? ਮਾਡਲ ਬਾਈ ਵੀਹ ਲੱਗਦਾ ਉਰੇ ਤੇ ਗੈਸ ਦੇ ਹਿਸਾਬ ਨਾਲ।
ਬਾਈ ਵੀਹ ਲੱਗਦਾ ਸਾਨੂੰ ਤਾਂ।
ਮਨਾ ਲਿਟ ਲਿਟ ਕੇ ਦੇਖਦਾ ਘੁੰਮ ਘੁੰਮ ਕੇ, ਇਹਨੇ ਕੁਛ ਨਹੀਂ ਛੱਡਿਆ ਵੀ ਜਿਹੜੀ ਚੀਜ਼ ਨਹੀਂ ਦੇਖੀ। ਕੰਮ ਦੇ ਚੱਲਦੇ ਕੰਮ 'ਚ ਪੂਰੀ ਦਾਤੀ ਲੈ ਕੇ ਆ ਗਿਆ। ਇਹ ਜ਼ਿਮੀਦਾਰ ਹੈ
ਬਾਕੀ ਆਰਸੀ ਦੱਸੂਗੀ।
ਬਾਈ, ਜ਼ਿਮੀਦਾਰਾ। ਸਰਪੰਚ ਤੈਨੂੰ ਪਸੰਦ ਆ, ਦੇਖ ਲੈ ਸਰਪੰਚ ਇੱਕ ਹੋਰ ਆ ਗਿਆ।
ਇਹ ਤਾਂ ਬਈ ਰੱਬ ਦਾ ਬੰਦਾ, ਇਹਦਾ ਚੀਜ਼ ਹੈ ਤਾਂ ਸਾਰੀ ਰੌਣਕ ਲੱਗ ਜਾਂਦੀ ਜਾਂ ਖੇਤ ਚ।
ਰੱਬ ਦਾ ਬੰਦਾ ਇਹ। ਇਹ ਤਾਂ ਰੌਣਕ ਲੱਗ ਜਾਂਦੀ ਪੂਰੀ, ਕਹਿੰਦਾ ਜਾਂ ਖੇਤ ਮੈਂ ਜਾਂਦੀ ਐ। ਉਹ ਦਲਵੀਰ ਉਦਾਂ ਐ ਇੰਜਣ ਬਹੁਤ ਫੁਰਤੀਲੇ ਐ ਕਿ ਨਹੀਂ?
ਹਾਂ,
ਹਾਂ ਲਿਆਂਦਾ ਯਾਰ, ਪਾਰਟੀ ਕਰੂਗਾ ਹੀ, ਤੂੜੀ ਦਾ ਬਣਾਓ ਪਹਿਲਾਂ। ਮਨੇ ਦੇ ਖੇਤ ਮੈਂ ਚੈੱਕ ਕਰਿਆ ਲਿਆ ਕੇ।
ਪਾਰਟੀ ਤੁਹਾਡੇ ਵੱਲ ਹੋਈ ਵੀ ਪੰਦਰਾਂ ਟੱਪ ਕੇ ਟਰੈਲੀਆਂ 'ਚ।
ਅੱਜ ਪੰਦਰਾਂ ਟੱਪ ਗਏ, ਜਸ਼ਨ ਕਰ ਲੈ ਯਾਰ ਪਾਰਟੀ।
ਤੇਰੇ ਕਿਹੜੀ ਟਰੈਕਟਰ ਦੀ ਪਾਰਟੀ ਚਾਹੀਦੀ ਆ?
ਲੈ ਪੂਰੀ ਮਾਰ ਸਲਫ ਫੇਰ ਲੈ ਕੇ ਬਾਬੇ ਦਾ ਨਾਂ।
ਬੇੜਾ ਲੈ ਕੇ ਦੇਖ ਯਾਰ।
ਪੂਰੀ ਟੇਡਾ ਗੇਰ ਇਹਦਾ, ਦੂਏ ਲੋਟ ਨਿਕਲਦੇ ਆ ਬਾਈ। ਉਦਾਂ ਫਰਤੀਲੇ ਆ ਸਰਪੰਚ ਟਰੈਕਟਰ ਇਹ, ਦੇਖੋ ਦੇਖਣ ਨੂੰ ਵੀ ਵਧੀਆ ਲੱਗਦਾ ਏ। ਬਾਕੀ ਭੂਰੀ ਬਾਈ ਨੂੰ ਵੀ ਚੈੱਕ ਕਰਾ ਰਹੇ ਵੀ ਦੇਖ ਕਿਵੇਂ ਆ ਪੂਰੀ।
ਤੂੰ ਲਿਆ ਬਾਈ, ਬਹੁਤ ਵਧੀਆ।
ਹਾਂ ਕਿਹੜਾ ਲਿਆ ਕਿਵੇਂ ਆ? ਹਾਂ
ਦੂਏ ਗੇਅਰ 'ਚ ਬ੍ਰੇਕਾਂ ਲੱਭ ਕੇ ਘੁਮਾਤਾ ਸਾਲਾ ਲੋਕ ਬੰਦ।
ਉਹ ਟਰਾਲੀ ਭਰ ਗਈ ਜਸ਼ਨ, ਚੱਲ ਫਿਰ ਦਾਣੇ ਡੁੱਲ ਗਏ।
ਜਾਓ ਦਾਣੇ ਡੁੱਲਣ ਲੱਗ ਗਏ।
ਟਰਾਲੀ ਉਹ ਕਰਿਆ ਪੱਲੀ ਲਿਆਂਦੀ ਨਾ।
ਉਹ ਪੂਰੀ ਜਾ, ਉਹ ਪੂਰੀ ਤੂੜੀ ਬਣ ਤੈਨੂੰ ਚਾਹੀਦੀ, ਦੇਖ ਲੈ। ਜਸ਼ਨ mahal। ਦਲਵੀਰ ਤੇਰੀ ਤੂੜੀ ਬਣ ਗਈ, ਤੇਰੀ ਤੂੜੀ ਬਣ ਗਈ।
ਹੈ ਨਹੀਂ ਨਹੀਂ ਤਾਂ ਵਿਹਲੇ।
ਵਿਹਲੇ ਬਾਈ ਸਾਡੇ ਤਾਂ ਕੀੜਾ ਫੜ ਵੀ ਕਰ ਵਾਧੇ ਆ।
ਹਾਂ, ਸਾਡਾ ਤਾਂ ਹੁਣ ਬਾਈ ਆ ਰਹਿ ਗਿਆ ਕੰਮ ਆਪਣਾ ਪੈਪਾਂ ਵਾਲਾ।
ਮੈਂ ਕਹਿੰਦਾ ਆਪਣੇ ਤਾਂ ਤੁਹਾਡੇ ਪਾਈਪ ਲਾਈਨ ਤੁਹਾਡੇ ਹੀ ਰਹਿ ਗਈ ਸੀ, ਬਾਕੀ ਤਾਂ ਤਕਰੀਬਨ ਦੱਬੇ ਹੋ ਗਈ ਆਪਣੇ ਸਾਰਿਆਂ ਦੇ ਹੀ।
ਆਪਣੇ ਬਾਰਾਂ ਕਿੱਲੇ ਪਏ ਇਹਨਾਂ ਦੇ।
ਤੁਹਾਨੂੰ
ਹੂੰ ਰੁਪਈਆ ਦੋ ਲੱਖ ਗਿਆ।
ਉਹ ਤਾਂ ਬਾਈ ਲੰਬਾਈ ਮਾਰਦੀ ਆ ਸਾਡੇ ਜਾਂ ਬਾਈ ਦੀ, ਸਾਡੇ ਆਪਣੇ ਆਪਣੇ ਇੱਕ
ਹਾਂ, ਥੋੜਾ ਤਾਂ ਫਿਰ ਮੇਰੇ ਮੈਂ ਉੱਥੇ ਆਪਣੇ ਆਪਣੇ ਚ ਦੱਬੀ ਹੋਈ ਆ ਢਾਈ ਕਿੱਲੇ ਦੀ ਪੈ ਹੈ ਸੁੱਖ ਤਾਂ ਇਹ ਮਾਣਨਾ ਉੱਥੇ ਉੱਥੇ ਬਹੁਤ ਸੁੱਖ ਆ।
ਹੂੰ ਤੂੰ ਆਏ ਦੱਸ ਸੁੱਖ ਹੈਗਾ? ਸੁੱਖ ਨਾ, ਸੁੱਖ ਕਰਕੇ ਹੀ ਦੱਬੀ। ਹਾਂ ਸੁੱਖ ਕਰਕੇ ਹੀ ਹੈ।
ਉੱਥੇ ਅਸੀਂ ਕਈਓ ਨਹੀਂ ਚੱਕਦੇ ਹੈਗੇ ਕੱਦੂ ਕਰੇ ਦੇ ਬਾਅਦ,
ਹਾਂ ਉਹੀ ਦਾ ਫਾਇਦਾ ਬਾਈ ਚੀਜ਼ ਦਾ।
ਹੱਥ ਨਾਲੇ ਕਰਦੇ, ਹੱਥ ਨਾਲੇ ਖੋਲਦੇ।
ਹੂੰ ਨਾ ਨਾ ਉਹ ਤਾਂ ਬੇਕਾਰ ਕੰਮ ਹੈ।
ਨਹੀਂ ਫਿਰੀ ਆ ਉਰੇ ਆ, ਉੱਥੇ ਨੂੰ ਟੁੱਟ ਗਈ, ਇੱਥੇ ਨੂੰ ਲੀਕ ਹੋ ਗਈ।
ਲਓ ਜੀ ਬਾਈ ਜਸ਼ਨ ਲੱਗਿਆ ਹੁਣ ਟਰਾਲੀ ਪਾਉਣ। ਕੀ ਕਰਨੀ ਹੈ? ਕਾਹਤੇ ਖੋਲਣੀ ਹੈ ਇਹ?
ਇਹ ਵਿੱਚ ਹੁੰਦੀ ਆ ਸੋਲਾਂ ਸੌ ਦੇ, ਇਹ ਵਿੱਚ ਹੁੰਦੀ ਆ,
ਸੋਲਾਂ ਦੇ ਵਿੱਚ ਆ ਇਹ, ਅਸੀਂ ਨੀ ਬਾਈ ਕਰ ਲੇਗਾ।
ਉਹ ਵਿੱਚ ਹੁੰਦੀ ਆ ਇਹ।
ਇਹਨੂੰ ਕੌਣ ਚਲਾਊਗਾ? ਤੂੰ ਚਲਾ, ਮੈਂ ਖੋਲਦਾ ਤਾਂ।
ਹੈ ਸਾਰਾ ਕੁਝ।
ਆਪਣਾ ਆ ਗਿਆ ਉਹ ਦੇਖ ਮਨੇ ਆ ਜਾ ਓਏ।
ਐ ਟੁੰਨ ਕੇ ਭਰਤੀ।
ਐਨ ਭਾਰਤੀ ਬਾਈ ਤਸੱਲੀ ਕਰਾਤੀ। ਜਸ਼ਨ ਬਾਈ ਗੁੱਸੇ ਹੋ ਗਿਆ, ਜਸ਼ਨ ਨੂੰ ਪਾਰਟੀ ਕਰਨੀ ਪੈਣੀ ਅੱਜ।
ਉਹ ਚੱਲਦਾ ਰਹਿੰਦਾ।
ਹੂੰ ਲੈ ਭਾਈ ਟਰਾਲੀ ਇੱਕ ਭਰ ਗਈ। ਮਨੇ ਦੇ ਸੋਹਣੀਆਂ ਬਣ ਜਾਣੀਆਂ ਟਰਾਲੀਆਂ ਬਾਈ, ਦੋ ਤਿੰਨ ਬਣ ਜਾਣ, ਤਿੰਨ ਬਣ ਜਾਣੀ ਨਾ
ਆ ਚਾਰ ਫੰਟ ਇੱਧਰ ਲਾਈਆਂ, ਚਾਰ ਇੱਧਰ ਲਾਈਆਂ ਦਵਾੜ ਦੀ
ਬਾਈ। ਆ ਦੇਖ ਲਓ, ਆ ਖੱਤੀ ਜੀਵਾਂ ਤੇ ਟਰਾਲੀ ਭਰ ਗਈ ਹੈ। ਰੌਣ ਕਹਿ ਰਹੇ ਖੇਤ ਮਾ ਹੈਗਾ ਭਾਈ
ਹੈ। ਇਹ ਜਿਹੜੀ ਚੂਹੇ ਜੇ ਖੱਡਾ, ਇਹ ਉਹ ਕੰਮ ਖਰਾਬ ਕਰਦੀ ਐ, ਸਾਰੀ ਮਿੱਟੀ ਵਿੱਚ ਜਾਂਦੀ ਆ।
ਮਸਕੇਰਾ, ਮਸਕੇਰਾ ਇਹ ਤਾਂ ਹੈ। ਅੱਜੇ ਲਿਆਏ ਦਲਵੀਰ ਬਾਈ ਅਸੀਂ ਖੜ ਜੀ ਲੱਦ ਕੇ ਉਹਦੇ ਬਾਈ।
ਅੱਛਾ, ਉਹ ਆਪਣੇ ਦਾ ਮੈਨੂੰ ਫੋਨ ਆਇਆ
ਹੂੰ ਹੂੰ
ਕਿ ਕਿ
ਲਓ ਜੀ ਬਾਈ, ਮਨੇ ਦੀ ਰਿਸ਼ਤੇਦਾਰੀ ਮਾਂ ਤੇ ਮਾਲ ਲੱਦ ਕੇ ਲਿਆਏ ਆ। ਵਿੱਚੇ ਪਰਾਲੀ ਹੈ, ਵਿੱਚੇ ਬਾਈ ਖੜ ਹੈ ਜਿਹਦੇ ਕੁੱਪ ਬੰਨ ਹੋਣੇ ਆ। ਬਾਹਰ ਓ ਮਨੇ ਅੱਗੇ ਲੈ ਆ, ਅੱਗੇ ਥੋੜਾ ਜਿਹਾ ਹੋਰ ਅੱਗੇ ਲੈ ਆ ਥੋੜਾ ਜਿਹਾ। ਲਓ ਜੀ ਬਾਈ, ਯਾਰ ਕਿਤੇ ਬੈਗ ਜਾਂ ਅੱਗੇ ਨੂੰ ਕਰ ਦੇਣਾ, ਜੇ ਕਿਤੇ ਕਲੱਚ ਨਾ ਦੱਬੇ ਕਿਆ ਹੁੰਦਾ, ਸੁਰਮਾ ਬੋਲਦਾ ਉਹ ਕਰਦਾ ਬਾਈ ਕਰ ਦੇ ਕੇ ਹੁੰਦਾ ਏ।
ਤੁਰਵਾ ਬੋਲਦਾ
ਉਹ ਟਰੈਕਟਰ ਰੁੜ ਗਿਆ ਓਏ, ਬਸ ਬਸ ਕੋਈ ਨੀ ਲੱਗ ਗਿਆ ਪਿੱਛੇ, ਭੂਤ ਆ ਗਿਆ ਭੂਤ। ਚੜਾਈ ਪਰ ਔਖਾ ਹੋ ਜਾਂਦਾ ਮਨੇ ਜੇ ਗਿਰ ਪਿਆ ਹੋਵੇ। ਅੱਜ ਬਾਈ ਇੰਨੀ ਦੂਰ ਤੇ ਮਾਲ ਲੱਦ ਕੇ ਲੈ ਪੁੱਛੋ ਨਾ, ਸਵੇਰ ਦੇ ਦੁੱਧ ਮਾਰਨ ਲੱਗੇ ਵੇ ਮੁੰਡੇ। ਪੂਲੇ ਕਹਿੰਦੇ ਇਹੋ ਜਿਹੇ ਇੱਕ ਨੰਬਰ ਟੌਪ ਦੇ ਪੂਲੇ ਆ ਬਾਈ, ਇੱਕ ਨੰਬਰ ਆ ਨਾ। ਪਰ ਸੱਤੇ ਬਾਈ ਨੇ ਤਿੰਨ ਤਿੰਨ ਚਾਰ ਚਾਰ ਇਕੱਠੇ ਕਰਕੇ ਬੰਨਤੇ ਵਿੱਚ, ਕਿਉਂਕਿ ਬਾਈ ਤੂੜੀ ਮਨੇ ਨੇ ਕੁੱਪ ਬੰਨਣਾ ਏ, ਤਾਂ ਕਰਕੇ ਰਹਿ ਗਏ ਫਿਰ ਸਵੇਰ ਦੇ। ਤੇ ਲਿਆਂਦਾ ਹੁਣ ਮਾਲ ਸਾਰਾ ਲੱਦ ਕੇ, ਦੋ ਟਰਾਲੀਆਂ ਅੰਦਰੋਂ ਬਣ ਗਏ ਤੇ ਬਾਕੀ ਬਾਈ ਇਹਦੇ ਖੇਤਮਾਂ ਦੇ ਬੰਨੀਆਂ ਏ। ਉਰੇ ਇਹਨੇ ਦੋ ਕਿੱਲਿਆਂ ਦੀ ਵਢਾਈ ਵੀ ਹੈ, ਫਿਰ ਇੱਕ ਜਗ੍ਹਾ ਇਕੱਠੀ ਕਰਕੇ ਕੁੱਪ ਲਾ ਦਊਗਾ। ਹੁਣ ਇਹ ਦੋ ਕੁੱਪਾਂ ਦਾ ਮਾਲ ਲਿਆਏ ਬਾਈ, ਪਰਾਲੀ ਵੀ ਬਾਈ ਤੇ ਉੱਥੇ ਪਰਾਲੀ ਵੀ ਲਿਆਏ, ਹੇਠਾਂ ਹੇਠਾਂ ਪਰਾਲੀ ਦੇ ਟੈਂ ਉੱਪਰ ਖੜ ਹੈ। ਮਨੇ ਆਏ ਰਸ ਵੀ ਇਹ ਮਾਲ ਇੱਕ ਨੰਬਰ
ਪੂਰਾ ਜੀ ਪੂਰਾ ਪੂਰਾ ਜੀ ਪੂਰਾ।
ਹੈ, ਪਰ ਤੁਸੀਂ ਬੰਨੇ ਵੇ ਚਾਰ ਚਾਰ ਪੂਲਿਆਂ ਦਾ ਇੱਕ ਕਰਤਾ। ਜਿਹੜੇ ਵੇਚ ਰਹੇ ਹੋ ਤਾਂ ਪੂਲੀ ਦਿੰਦੇ ਆ, ਤੁਸੀਂ ਪੂਲਾ ਬਣਾਤਾ, ਪੂਲਾ ਸਿੰਘ
ਫੇਰ ਬਾਈ ਸੌ ਰੁਪਏ ਬੂਲਾ ਪੈਣਾ ਫੇਰ।
ਸੌ ਰੁਪਏ ਪੂਲਾ ਪੈਣਾ।
ਪੜਾਈ ਦੇ ਲਾ ਕੱਦੀ ਕਰਾਈ।
ਕਿੰਨੇ ਟਾਈਮ ਪੁਰਾਣਾ ਮਨੇ ਇਹ?
ਪੁਰਾਣਾ ਥੋੜੀ ਆ, ਸਿਆਲ ਚ ਬਣਵਾ ਤੇ ਠੀਕ ਹੈ
ਅੱਛਾ ਆਹੋ ਹੋ ਗਏ ਤਿੰਨ ਕੁ ਮਹੀਨੇ। ਬਾਕੀ ਬਾਈ ਅਸੀਂ ਗੰਨਾ, ਇੰਨਾ ਲੋਕ ਗੰਨਾ ਨਹੀਂ ਬੰਨਦੇ ਜਿੰਨਾ ਇਹ ਬੰਨ ਕੇ ਲਿਆਂਦਾ ਇਹ।
ਬਾਈ, ਖੰਡਾ ਕੇ ਥੋੜੀ ਲੈ ਕੇ ਆਉਣਾ ਸਿਸਟਮ।
ਹਾਂ ਰੱਸੇ ਪੂਰੇ ਆ
ਹਟ ਜਾ ਹਟ ਜਾ, ਮੇਰੇ ਪਰ ਸਿੱਟੀ।
ਮਨੇ ਹੋ ਗਏ ਖੜੇ ਇੱਕ ਮਿੰਟ, ਆ ਰੱਸੀ ਫੜਨੀ ਪੈਣੀ ਨਹੀਂ ਤੇਰੇ ਬਗੈਰ ਜਾਣਾ। ਇੱਕ ਨਹੀਂ ਘੇਰ ਦੇਣੇ ਹੁਣ,
ਇੱਧਰ ਇੱਧਰ ਇੱਧਰ, ਅੱਧੇ ਇੱਧਰ ਨੂੰ ਗੇਰ ਦੇਣੇ, ਅੱਧੇ ਉੱਧਰ ਨੂੰ ਗੇਰ ਦੇਣੇ।
ਚੱਲ ਪਿਆ ਕੰਮ। ਆ ਦੇਖੋ ਜੀ ਬੜੇ ਪੂਲੇ ਇਹ ਹੈ, ਇੱਕ ਇੱਕ ਪੂਲਾ ਦਾ ਚਾਰ ਚਾਰ ਇਕੱਠੇ ਕਰਤੇ।
ਬਾਕੀ ਬਾਈ ਬਰਸੀਨਾ ਦਾ ਤਾਂ ਭੋਗ ਜਿਹਾ ਪੈ ਲਿਆ ਦੇਖੋ, ਉਹ ਖਤਮ ਨਾਲ ਦਾ ਹੀ ਕੰਮ ਹੈ ਇਹਦਾ ਹੁਣ। ਹਾਂ ਮਨੇ ਬਰਸੀਨਾ ਦਾ ਨਾ ਨਾ ਉਦਾਂ ਉਹ ਤਾਂ ਖਤਮ ਨਾਲ ਦਾ ਹੀ ਕੰਮ ਆ ਹੁਣ ਇਹ।
ਕਿਆ ਵੱਢੀ ਜਾਵੇ ਜਿਹੜਾ ਵੱਢਦਾ ਖਤਮੇ ਆ।
ਹੂੰ ਬਾਕੀ ਭਾਈ ਤੂੜੀ ਰਹਿ ਗਈ ਹੁਣ, ਮਨੇ ਦੀ ਰਹਿ ਗਈ ਇੱਧਰਲੇ ਏਰੀਏ 'ਚ, ਭੂਰੀ ਨੇ ਵੀ ਬਣਾ ਲਈ, ਸਾਰੇ ਵਿਹਲੇ ਹੋ ਗਏ। ਹਾਂ ਕਾਹਦਾ ਹੁੰਦਾ ਤੇਰੇ ਬੰਦਾ
ਜਾਊਂਗਾ ਭਈਏ ਦੇਖਣੇ ਪਹਿਲਾਂ ਮੈਂ ਨਾਲ ਦੀ ਨਾਲ।
ਬਈ ਇਹ ਕਾਹਦੇ ਵਾਸਤੇ? ਕੁੱਪ ਬਸ ਠੀਕ ਹੈ। ਬਈਏ ਬਾਈ ਦੇਖਣੇ ਪੈਣੇ ਕਿਉਂਕਿ ਬਈਏ ਹਲੇ ਮਿਲਦੇ ਨਹੀਂ ਹੈਗੇ, ਬਈਏ ਬੀਜੀ ਚੱਲਦੇ ਆ।
ਬਈ ਇਹ ਬੀਜੀ ਬੀਜੀ ਜ਼ਿਆਦਾ ਹੋਏ ਵੀ।
ਬਾਕੀ ਭਾਈ ਮਨੇ ਨੇ ਬੂਟੇ ਛਾਂਗਣੇ ਆ ਸਾਲ, ਦੂਆ ਸਾਲ ਛਾਂਗਦੇ, ਹੁਣ ਤਾਂ ਟਾਈਮ ਆ ਗਿਆ ਇਹਨਾਂ ਦਾ। ਹੌਲੀ ਦੇਖ ਹੈ ਬੰਦਾ ਦੱਬਦਾ ਤਾਂ ਥੱਲੇ ਬਚ ਗਿਆ, ਸਿਰ ਮਾ ਮਾਰਿਆ ਮਨਾ ਕਹਿੰਦਾ। ਓਹੋ ਪਾਰੀ ਆ ਪਾਰੀ ਬਾਈ ਤਾਂ ਹੀ ਬੰਨੇ ਹੁਣ। ਬਾਈ ਮਨੇ ਬਾਈ ਨੇ ਉਰੇ ਤੇ ਬੂਟੇ ਪਟਾਏ ਤੇ ਤੇ ਟੋਏ ਨੇ ਦੋ।
ਉਹ ਯਾਰ ਪੂਲੇ ਕਿੱਥੇ ਗਿਰੇ ਆਪਣੇ?
ਹਾਂ ਕਿੱਥੇ ਕਰ ਗਏ?
ਪੂਲੇ
ਉਹ ਤੁਹਾਡੀ ਆਉਂਦੇ ਹੋਏ ਅਸੀਂ ਮਾਲ ਘੇਰਿਆ ਏ।
ਉਹ ਦੇਖਦੇ
ਹਾਂ ਉਹ ਜਾਂਟੇ ਆਪਾਂ ਪਿੱਛੇ ਵੀ ਨਹੀਂ ਦੇਖਿਆ, ਪਿੱਛੇ ਤਾਂ ਨਹੀਂ ਗਿਰੇ ਕਿਤੇ?
ਇੱਥੇ ਹੀ ਗਿਰੇ ਆ।
ਦੇਖੀ ਮਹਿੰਗਾ ਬਹੁਤ ਆ ਪ੍ਰੋਜੈਕਟ, ਕਿਤੇ ਕੋਈ ਕਹੇ ਦਿਹਾੜੀ ਪੈ ਗਈ। ਰੱਸੇ ਪਾਏ ਤਾਂ ਫਾਇਦਾ ਤਾਂ ਹੈਗਾ ਤਾਂ, ਪਰ ਅਸੀਂ ਨਿਗਾਹ ਨਹੀਂ ਰੱਖੀ। ਵੈਸੇ ਹਲੌਲੇ ਸਾਨੂੰ ਉਰੀ ਪਏ ਜਾ ਕੇ ਪਿੰਡ ਤੇ ਗਾਹਾਂ, ਪਿੱਛੇ ਨਹੀਂ ਹੈਗਾ।
ਮੈਂ ਚੱਕ ਕੇ ਲੈ ਗਿਆ ਹੁਣ
ਹਾਂ ਮਨੇ ਉਹ ਵੀ ਗਿਰੇ ਪਏ ਆ, ਉਹ ਦੇਖ, ਉਹ ਵੀ ਦੇਖ। ਹਾਂ ਕੰਮ ਬਾਈ ਉਹ ਵੀ ਗਿਰ ਗਿਆ, ਉਹ ਤਾਂ ਦੇਖਿਆ ਹੀ ਨਾ ਮੈਂ, ਸਾਡਾ ਮਾਲ ਗਿਰ ਗਿਆ। ਲਓ ਜੀ ਬਾਈ ਆ ਟੋਇਆਂ ਦੀ ਗੱਲ ਚੱਲਦੀ ਸੀ ਵੀ ਬੂਟੇ ਪਟਾਏ ਤੇ ਇਹ ਕਿਵੇਂ ਲੋਟ ਆਉਂਗੇ, ਜੇਸੀਬੀ ਫਰਾਈਏ ਜਾਂ ਫਿਰ ਪਲਾਓ। ਮਾਲ ਸਾਡਾ ਰਸਤੇ 'ਚ ਗਿਰ ਗਿਆ। ਮਨਾ ਕਹਿੰਦਾ ਵੀ ਜੇਸੀਬੀ ਮਹਿੰਗੀ ਪੈ ਜਾਣੀ, ਵੀ ਜੇ ਪਲਾਵਾਂ ਅਗਲੇ ਪੱਟ ਹੋ ਜੂਵੇ। ਮਨੇ ਜੜਾ ਜਰਾ ਬੜੀਆਂ ਯਾਰ, ਇਹ ਪਲਾਵਾਂ ਵਾਲੇ ਬਸ ਦਾ ਕੰਮ ਨਹੀਂ। ਆਰੇ ਕਹੀ ਜੜ।
ਜੇਬੀਸੀ ਬੁਲਾ ਦੇਣੀ, ਇੱਕ ਵਾਰੀ ਐਂ ਫੜਾ ਦੇਣੀ, ਇੱਕ ਵਾਰੀ ਐਂ।
ਹਾਂ ਕਿਆ ਉਹਨੂੰ ਡੇਢ ਘੰਟਾ ਲੱਗ ਗਿਆ, ਦੋ ਘੰਟੇ ਵੀ ਲੱਗ ਗਏ, ਬਾਰਾਂ ਸੌ ਰੁਪਏ ਲੈਣਾ ਉਹਨੇ ਕਿ ਨਹੀਂ।
ਚੱਲ
ਮਨੇ ਮਾਲ ਕਿੰਨਾ ਕੁ ਖੜਿਆ ਹੈ?
ਉਹ ਦੇਖ, ਉਹ ਦੇਖ,
ਪਹੀ 'ਚ ਵੀ ਹੋ ਸਕਦਾ ਹੈ ਹੋਰ ਜਗ੍ਹਾ ਤੇ। ਚਲੋ ਛੇਤੀ ਛੇਤੀ ਦੇਖੀਏ, ਕੰਮ ਖਰਾਬ ਹੋ ਗਿਆ ਯਾਰ।
ਆ ਲੋਡ ਕਰ। ਆਹ
ਬਸ ਕੋਈ ਨਹੀਂ, ਗੇਰੀ ਆ ਹੁਣ ਅੱਗੇ ਕਰਾਂ
ਟੁੱਟ ਜਾਣਾ, ਟੁੱਟ ਜਾਣਾ ਰੁਕ ਜਾ, ਰੁਕ।
ਟਰੈਕਟਰ। ਓ ਬਾਈ ਓਏ ਕਰਦਾ ਨਹੀਂ ਚਾਹੀਦਾ ਪੂਲਾ ਇੱਕ ਅੱਧਾ। ਮਨੇ ਉਹ ਪੂਲੇ ਘਰ ਨੂੰ ਲੈ ਜੂਗੇ। ਓ ਮਨੇ ਆ ਚਾਰ ਕਪੂਲੇ ਜਿਹੜਾ ਗਿਰੇ ਵੇ ਘਰ ਨੂੰ ਲੈ ਜੂਗੇ। ਜੇ ਵਧੇ ਤਾਂ ਲਿਆਈ ਘਰ ਤੇ ਜਾ ਕੇ, ਨਹੀਂ ਵੇ ਆਪਾਂ ਟੀਨਾ ਪਵਾ ਦੀ। ਭਾਈ ਅਸੀਂ ਤਾਂ ਕਹਿੰਦੇ ਤੇ ਇੱਕ ਦੋ ਪੂਲੇ ਪਾ ਖਾਸਾ ਮਾਲ ਇਹ। ਇਹ ਕਿੰਨੇ ਆ? ਚਾਰ ਚਾਰ ਪੰਜ ਪੰਜ ਇੱਕ ਪੂਲੇ ਚ ਪਾਏ ਪਏ ਬਾਈ ਇਹ। ਮੰਨ ਕੇ ਚਲੋ ਵੀ ਵੀਹ ਪੂਲੇ ਆ, ਵੀਹ ਉਰੇ ਹੋ ਗਏ, ਦਸ ਪੂਲੇ ਉਹ ਆ, ਤੀਹ ਪੂਲੇ ਅਸੀਂ ਫੇਰ ਘਰ ਨੂੰ ਲੈ ਚੱਲੇ।
ਕਿ ਤੇ ਬਾਈ ਇਹਦਾ
ਗਿਰ ਕੇ ਪਤਾ ਹੀ ਨਹੀਂ ਲੱਗਿਆ ਬਾਈ। ਕੈਮਰਾ ਲਾਉਣਾ ਪੈਣਾ ਬੈਕ ਸਕਰੀਨ। ਬਾਈ ਭੁੱਗਲ ਦੇਖੋ ਕਿਹੜੇ ਹਿਸਾਬ ਨਾਲ ਆ ਪਹੀ ਚ ਫੁੱਲ ਉੜਦੀ ਆ ਪਹੀ ਚ, ਲੰਘਣਾ ਵੀ ਔਖਾ ਬਾਈ। ਲਓ ਜੀ ਬਾਈ, ਪਰਾਲੀ ਵਾਲਾ ਕੰਮ ਵੀ ਚਾਲੂ, ਪਰਾਲੀ ਵੀ ਤਾਰਤੀ ਬਾੜ ਚ ਲਿਆ ਕੇ। ਲਓ ਜੀ, ਕਹਿੰਦੇ ਪੰਮੂ ਸਾਹਿਬ ਪਹੁੰਚ ਗਏ। ਹਾਂਜੀ, ਨਾਲੇ ਸਤਿ ਸ੍ਰੀ ਅਕਾਲ ਜੀ।
ਠੀਕ ਆ।
ਨਾਲੇ ਜੀ ਮੰਮੀ ਨੇ ਨਲਾਤਾ ਪੰਮੂ ਸਾਡਾ, ਸੰਡੇ ਮਨਾਤਾ ਅੱਜ, ਸੰਡੇ ਵਾਲੇ ਦਿਨ ਨਹਾ ਲਿਆ।
ਹੂੰ।
ਵਾਹ ਜੀ ਵਾਹ, ਸੰਡੇ ਵਾਲੇ ਦਿਨ ਨਹਾ ਲਿਆ ਕਹਿੰਦੇ। ਵਾਹ ਜੀ ਵਾਹ,
ਮੇਰੇ ਨਾਲ ਤਾਂ ਸਾਨੂੰ ਕਦੇ
ਅੱਜ ਤਾਂ ਪਾਰਟੀ ਹੋ ਗਈ ਬਾਈ, ਦੋਹੇ ਨਾਲ ਕਿਆ ਚੱਕਰ ਹੈ?
ਅੱਜ ਐਤਵਾਰ ਸੀ ਤਾਂ ਕਰਕੇ।
ਅੱਜ ਐਤਵਾਰ ਮਨਾਤਾ ਮੁੰਡਿਆਂ ਨੇ, ਐਤਵਾਰ ਨੂੰ ਨਹਾ ਲਏ ਹੈ।
ਹਾਂਜੀ।
ਬਾਲ ਬੋਲ ਪਟਾ ਕੇ ਨਾ ਇੱਕ ਇੱਕ ਨੇ ਨਾਲੇ ਪਿਆਰ ਕਰ।
ਪਿਆਰੇ ਵਾਲੇ ਨਹੀਂ।
ਹਾਂ ਮੰਮੂ, ਬਾਲ ਪੱਟੇ ਤੇ ਮੰਮੀ ਨੇ ਹੈ ਬਚਾ ਰਿਹਾ।
ਨਾ।
ਸ਼ੈਂਪੂ ਲਾਇਆ?
ਨਾ।
ਹਾਂ, ਸ਼ੈਂਪੂ ਕੇ ਨਹਾਤੇ। ਕਹਿੰਦੇ ਅੱਜ ਮੈਚ ਦਿਨ ਚ ਆਇਆ ਪਿਆ, ਮੈਚ ਚੱਲਦਾ ਏ। ਪੰਮੂ ਕਹਿੰਦਾ ਮੈਚ ਦੇਖਣਾ ਨਹੀਂ ਹੈਗਾ, ਕਹਿੰਦਾ ਮੈਨੂੰ ਮੋੜ ਦੇ ਦੇ ਛੇਤੀ ਕਰ। ਕਿਆ ਦੇਖਣਾ? ਕਾਰਟੂਨ।
ਆ ਕਾਜੂ।
ਵਾਲ ਦੇਖੋ ਬਾਈ ਸਾਡੇ ਪੰਮੂ ਦੇ ਕਿੱਡੇ ਹੋ ਗਏ। ਖੜਾ ਹੋ ਕੇ ਦਿਖਾ ਵਾਲ ਕਿੱਡੇ ਲੰਬੇ ਹੋ ਗਏ। ਆ ਦੇਖੋ, ਲੈ ਇਹ ਤੂੰ ਖੜੀ ਬਰਾਬਰ, ਲੈ ਤੂੰ ਪੰਮੂ ਬਰਾਬਰ ਖੜਾ ਉੱਥੇ, ਦੇਖਾ ਕਿਹਦੇ ਲੰਬੇ ਆ। ਤੇ ਬਾਈ ਦੇਖੋ ਪੰਮੂ ਦੇ ਵੀ ਸੋਹਣੇ ਲੰਬੇ ਬਰਾਬਰੇ ਪਹੁੰਚੇ ਵੇ ਆ, ਦਬਦਾ ਕਿਤੇ। ਪੰਮੂ ਪਾਰਟੀ ਤਾਂ ਕਰਦੇ ਯਾਰ।
ਆ।
ਹਾਂ, ਇੱਧਰ ਆ ਕੇ ਦੱਸ, ਪਾਰਟੀ ਕਰਦੇ ਅੱਜ ਕੌਣ ਕਰੂਗਾ?
ਈ। ਆ। ਤੂੰ।
ਲੈ ਮੇਰੇ ਪਾਸ ਕਿੱਥੇ ਪੈਸੇ ਯਾਰ, ਤੂੰ ਕਰ ਪਾਰਟੀ, ਤੇਰੇ ਕੋਲ ਪੈਸੇ ਐ।
ਹਾਂ।
ਹਾਂ, ਮੇਰੇ ਕੋਲ, ਮੇਰੇ ਕੋਲ ਨਹੀਂ ਹੈਗੇ, ਪੰਮੂ ਕੋਲ ਆ।
ਠੀਕ ਹੋ।
ਪੰਮੂ ਪਾਰਟੀ ਕਰੂਗਾ ਅੱਜ, ਕਰੂਗਾ?
ਤੂੰ।
ਖਿਲਾ ਦੇ ਯਾਰ ਬਰਗਰ, ਬਰਗਰ ਖਿਲਾ ਦੇ।
ਆ। ਈ।
ਖਾਣਾ ਬਰਗਰ?
ਨਾ।
ਪੰਮੂ ਸਾਡਾ ਬਰਗਰ ਨਹੀਂ ਖਾਂਦਾ, ਤੇ ਖਾ ਲੈਂਦਾ ਏ?
ਨਾ ਖਾਂਦਾ।
ਖਾਂਦਾ? ਇੱਧਰ ਮੂੰਹ ਕਰਕੇ ਦੱਸ, ਖਾ ਲੈਂਦਾ ਹੈ?
ਖਾ ਜਾਏ।
ਦੇਖੋ ਬਾਈ ਬਰਗਰ ਖਾ ਲੈਂਦਾ, ਪਰ ਬਰਗਰ ਖਾਣੇ ਨਹੀਂ ਚਾਹੀਦੇ ਬਾਈ, ਕਰਦੇ ਖਰਾਬੇ ਆ। ਰੋਟੀ ਖਾਣੀ ਚਾਹੀਦੀ ਹੈ ਕਿ ਬਰਗਰ ਵੀ ਖਾਣਾ ਚਾਹੀਦਾ?
ਹਾਂਜੀ। ਨਹੀਂ, ਕਦੇ ਕਦਾਈ ਉਹ ਖਾ ਲੈਂਦਾ।
ਲੈ ਰੂਹ ਤਾਂ ਕਰਦੀ ਹੈ ਖਾਣ ਨੂੰ। ਹਾਂ ਉਹ ਖਾਣਾ ਨਹੀਂ ਚਾਹੀਦਾ ਬਰਗਰ,
ਖਾ ਜਾਏ।
ਖਾਣਾ ਚਾਹੀਦਾ। ਦੇਖ ਲਓ ਬਾਈ, ਲੈ ਦਬਦੇ ਕਿਤੇ। ਲਓ ਜੀ ਬਾਈ, ਇੱਕ ਕੰਮ ਮੁੱਕਿਆ ਤਾਂ ਮਨੇ ਦਾ, ਤੇ ਹਲੇ ਘੰਟਾ ਕੇ ਮਨਾ ਪਿਆ ਤੇ ਨਾ ਮੈਨੂੰ ਫੋਨ ਆ ਗਿਆ। ਕਿਆ ਹੋ ਗਿਆ?
ਤੇ ਆ ਕੌਣ ਲੈ ਪੈੜ ਦਾ ਦੇ ਨਹੀਂ ਖਾਣਾ
ਹਾਂ, ਤੂੜੀ ਵਾਲੇ ਆ ਗਏ, ਇਹਦੇ ਜਸ਼ਨ ਨਹੀਂ ਪਹੁੰਚ ਗਏ ਬਾਈ ਤੂੜੀ ਬਣਾਉਣ। ਇੱਕ ਟਰੈਕਟਰ ਅਸੀਂ ਅੱਡੇ 'ਤੇ ਛੱਡਿਆ ਜਾਂ ਦੂਏ ਮਗਰ ਆ ਪਾ ਲਿਆ ਏ।
ਇਹ ਕਹਿੰਦਾ ਕਿਆ ਕਰਨੀ ਦੂਜੀ ਟਰਾਲੀ?
ਉਹ ਦੂਈ ਟਰਾਲੀ ਨੇ ਕਿਆ ਕਰਾਉਣਾ ਤੁਸੀਂ, ਦੋ ਦਾ ਟਰਾਲੀਆਂ ਬਣਨੀਆਂ ਏ।
ਆ ਤੂੰ ਵੀ ਉਰੀ ਤਾਂ ਕਰਨੀ ਹੈ ਨਾ। ਇੱਕ ਤਾਂ ਆ ਬਣਾਉਣਾ, ਇੱਕ ਉਹ ਬਣਾਉਣਾ, ਫਿਰ ਉਹ ਉਧਰ ਹੈ ਪਿੱਛੇ।
ਜਿਵੇਂ ਕਿੰਨੇ ਟਰਾਲੇ ਬਣਨੀ ਬਾਈ?
ਆ ਬਣਾ ਕੇ ਤੇ ਉਹਦੀ ਉਹ ਪਿੱਛੇ ਉਹ ਆ।
ਤੂੰ ਐਂ ਦੱਸ ਕਿੰਨੀਆਂ ਟਰਾਲੀਆਂ ਬਣ ਗਈਆਂ ਹੁਣ ਤੱਕ?
ਹਾਂ
ਢਾਈ ਸੌ ਟੱਪ ਗਈਆਂ?
ਲੈ ਗਾ ਉਹ ਆ।
ਹਾਂ,
ਖੇਲ ਹੈ
ਕਿੰਨੀ ਹੋ ਗਈ ਯਾਰ? ਦੋ ਸੌ ਹੋ ਗਿਆ?
ਹਾਂ, ਇੱਕ ਸੌ ਅੱਸੀ ਨੱਬੇ ਹੋ ਗਏ ਹੁਣ।
ਦੋ ਸੌ ਹੋ ਜੂ। ਮੁੰਡਾ ਅੱਖ ਦਾ ਪਤਾ ਇੱਕ
ਨਹੀਂ ਪੈਂਦੀ ਆ, ਕਰਦੇ ਹੀ ਬਹੁਤ
ਕਰਦਾ ਹੈ। ਮਨੇ ਇਹਦਾ ਦੱਸ ਫਿਰ
ਉਹਨੇ ਪਾਣੀ ਪਿਲਾ ਦੇ ਇਹਨਾਂ ਨੂੰ।
ਉਹ ਨਹੀਂ ਉਹਨਾਂ
ਕਦ ਔਖਾ ਨਾ ਉਹ, ਮੈਂ ਤਾਂ ਆਪ ਕਹਿੰਦਾ ਭੁੱਲਦਾ ਹੈ ਦਲਵੀਰ ਬਾਈ।
ਹੈ
ਬਾਈ ਲਾਸਟ ਵਾਲਾ ਨੰਬਰ ਮਨੇ ਦਾ ਹੀ ਆਇਆ ਸਾਡੇ ਇੱਧਰ ਦਲਵੀਰ ਵਾਲੀ ਸਾਈਡ।
ਉਹ ਲਗਾ ਨੂੰ ਇਹ ਪਏ ਆ ਪਲਾਟ ਆਪਣਾ ਉਹ ਸਤਵੀਰ ਵਾਲਾ
ਹਾਂ ਪਿਆ ਹਾਂ ਇੱਕ
ਕੱਲ ਨੂੰ ਕਹਿੰਦਾ ਉਹ ਪਾਉਣਾ
ਲਾਸਟ ਵਾਲਾ ਉਹ ਆ।
ਲੈ ਬਾਈ ਮਨੇ ਦਾ ਵੀ ਅੱਜ ਹੋ ਜਾਊਗਾ ਫਾਈਨਲ।
ਉਹਨੇ ਉਹਦਾ ਲਾਣ ਬਹੁਤ ਆ।
ਆ ਵੀ ਆ।
ਹੋਣਗੇ ਟਰਾਲੀਆਂ ਬਾਈ?
ਹੈ
ਟਰਾਲੀਆਂ ਹੋਣਗੀਆਂ?
ਬਸ ਸਾਰੇ ਨੇੜੇ ਨੇੜੇ
ਢਾਈ ਤਿੰਨ ਦੀ ਐਵਰੇਜ ਆ ਜਾਂਦੀ ਇਹਦੇ।
ਨਹੀਂ, ਅਸੀਂ ਤਾਂ ਦੋ ਟਰਾਲੀਆਂ ਕੇ ਗਏ ਤੇ ਵੀ ਦੋਏ ਬਣਨੀਆਂ।
ਖੜੇ ਖੜੇ
ਦੇਖ ਲਈ, ਪੁੱਛ ਲਾ ਉਹਦੇ ਕਿੰਨੀਆਂ ਬਣਨੀਆਂ
ਹਾਂ
ਹੋ ਜਾਣੀ ਪੰਜ ਛੇ।
ਐ ਠੋਕ ਕੇ ਬਣਾ ਲਓ ਟਰਾਲੀਆਂ ਮਨੇ ਦੀਆਂ।
ਦਰਮੜ ਲਿਆਵਾਂ
ਉਹ ਜਸ਼ਨ ਆ ਟਰੈਕਟਰ ਆ ਟਰੈਕਟਰ ਚ ਕਿੰਨਾ ਛੋਟਾ ਲੱਗਦਾ ਉਹਦੇ ਟਾਇਰਾਂ ਕਰਕੇ।
ਦਰਮੜ ਲਿਆਵਾਂ
ਹੈ।
ਐ ਮਨੇ ਛੋਟਾ ਲੱਗਦਾ ਨਾ ਟਾਇਰਾਂ ਕਰਕੇ।
ਪੈਪਰ ਕਰਕੇ ਮੈਂ ਪਛਾਣ ਨਹੀਂ, ਮੈਂ ਖਣੀ ਕਿਹਦਾ ਇਹ।
ਦਲਵੀਰ ਵੀ ਕਹੇ ਵੀ ਉਹ ਤਾਂ ਉੱਚਾ ਲੰਬਾ ਬੰਪਰ ਵਾਲਾ।
ਅਰੇ ਮੈਂ ਤਾਂ ਹੀ ਦੇਖਦਾ ਉਹਨੂੰ।
ਉਹ ਫਸ ਗਈ
ਇਹ ਜੱਗੂ ਵਾਲਾ ਕਹਿੰਦੇ ਯਾਰ, ਮਿਸਟਰ ਜੱਗੂ ਵਾਲਾ।
ਕਿਆ
ਇਹਦੀ ਪੂਰੇ ਦਾ ਗੇਅਰ ਫਸ ਗਿਆ ਉਹਦਾ। ਆਇਆ ਰੇਸ ਫਸ ਗਈ ਵੀਰੇ, ਆ ਉੱਪਰ ਕਰ
ਉਹ ਪੂਰੀ ਉਹ ਪਾਣੀ ਲਾਤਾ ਭਾਈ ਬਰਸੀਨ ਨੂੰ ਤਾਂ।
ਠੰਡੀ ਕਰਤੀ
ਪੂਰੀ ਦੀ ਵੀ ਸਖਤ ਡਿਊਟੀ ਆ। ਹਾਂ ਦਲਵੀਰ ਇੱਕ ਹੈ ਬਾਈ, ਕਹਿੰਦੇ ਸੁੰਡੀ ਪੈਂਦੀ ਜੇ ਪਾਣੀ ਲਾਵੇ, ਪਾਣੀ ਲਾਏ ਤਾਂ ਸੁੰਡੀ ਪੈਂਦੀ ਹੈ।
ਕਿਆ ਪੀਪੀ ਭਰਾ ਬਣਾ।
ਉਹ ਹੁਣ ਤਾਂ ਉਹਨੇ ਪਈ ਹੋ ਜਾਂਦੀ ਆ, ਗਰਮੀ ਬਹੁਤ ਆ।
ਹਾਂ ਹੂੰ ਉਹ ਦਲਵੀਰ ਮੈਚ ਮੂਚ ਦੇਖ ਲਓ, ਦੋ ਤਿੰਨ ਆਊਟ ਹੋਲੇ
ਉਹ ਕਿਆ ਫਾਇਦਾ ਹੋਣਾ, ਸਾਲੇ ਦੇ ਬਿਮਾਰ ਹੋਣਾ।
ਕਿਹਦੇ?
punjab ਦੇ
ਉਹ punjab ਨੇ ਜਾ ਸੀ ਕਹਿੰਦੇ Jatt ਜਿੱਤਣਾ ਨਹੀਂ ਸਾਲਿਆਂ ਨੇ, ਹੁਣ ਜਿੱਤ ਜਾਣਾ।
ਹੁਣ ਜਿੱਤ ਜਾਣਾ ਉਹਨਾਂ ਨੇ, ਜਿੱਤ ਜਾਣਾ, ਦੇਖੀ ਜਾ।
ਹੁਣ ਬਾਈ। ਸਾਹਮਣੇ ਜੱਗੇ ਦੇ ਘਰ ਦੇ ਲਾਗਬਾਸ ਮਨ ਇਹਨਾਂ ਨੇ ਸਾਰੇ ਬੂਟੇ ਪਟਾ ਦਿੱਤੇ। ਹਾਂ ਹਾਂ
ਕੱਲ ਨੂੰ ਫੇਰ ਆਏ ਨੀ ਜੀਸੀਬੀ ਉਰੇ।
ਤਿਆਰ ਹੈ
ਪਾਈਪਲਾਈਨ ਹੜ ਦੇ ਸੁੱਖ ਭਾਲੂਗੇ
ਉਹ ਹੋਰ
ਹੁਣ ਇਹਦੇ ਮਨ ਕਿੱਥੋਂ
ਕਿੰਜਣਾ ਦਾ ਬਾਹ ਚੱਕਣਾ।
ਜੀਸੀਬੀ ਨੂੰ ਕਿਹਾ
ਹੈ ਇਹਦੇ ਨਾਲ ਇਹਦੇ ਨਾਲ
ਉਹ ਨਹੀਂ, ਉਹ ਜੇਸੀਬੀ ਨੂੰ ਆਪਣੇ ਮੂੰਹੇ ਇੰਨਾ ਕਾ ਹੁਣ ਉਹ ਜਿਹੜਾ ਕੱਢਦਾ ਉਹ ਅੱਗੇ ਵਾਲਾ ਕੰਮ ਨਹੀਂ ਵੀ ਬੜਾ ਚੌ ਚੌੜੀ ਕੱਢਦੀ ਐ।
ਹਾਂ
ਉਹ ਜੇਸੀਬੀ ਤਾਂ ਆਉਣੀ ਦਲਵੀਰ, ਇਹ ਵੀ ਜੜਾ ਪਟ ਪੜ ਦੂਗੀ, ਇਹਨੇ ਜੜਾ ਜਿਹਾ ਪਟਾਉਣੀ ਐ।
ਕਿਆ ਪੱਟ ਦੂ ਨਹੀਂ ਉਦੋਂ ਨੇ।
ਉਹ ਤੇ ਜੜਾ ਪਰ ਪੱਟਣੀ ਆ।
ਹੈਂ ਘੰਟਾ ਤੂੰ ਵੀ ਲਵਾ ਲਈ ਹੁਣ ਕੋਲ ਆਈ ਵੀ ਤੂੰ ਸਪੈਸ਼ਲ ਮਹਿੰਗੀ ਪੈਣੀ ਐ, ਪੁੱਛ ਲਈ।
ਉਹਨਾਂ ਦਾ ਸੇਵਾ ਪਾਣੀ ਕਰਦੀ ਅਗਲੇ ਨੇ ਪੱਟ ਕੇ ਪਰੇ ਕਰਨੀ ਆ।
ਨਾ ਨਾ ਇਹਦੇ ਚਾਰ ਲੈਣਾ ਏ। ਵਾਹ ਜੀ ਵਾਹ। ਜੌਂਡੀਆ ਦੇਖੋ ਬਾਈ, ਸਾਇਲੈਂਟ ਸੁਣਦਾ ਵੀ ਨਹੀਂ ਹੈਗਾ ਚੱਲਦਾ।
ਆ ਉਹਨੂੰ ਤਾਂ ਦੜਾ ਹੀ ਗੱਲ ਹੀ ਉਹਦੇ ਨਾਲ।
ਉਹ ਤੇ ਜਾਣਾ ਲੈਣਾ ਬਈ ਰੇਲ ਕੰਮ।
ਹੋਰ ਬੂੜਾ ਸਾਂਭਦੀ ਨਹੀਂ ਇਹਨੇ।